ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ। ਕੱਲ੍ਹ ਆਪਣਾ ਕਾਫੀ ਸ਼ਡਿਊਲ ਬਿਜ਼ੀ ਰਿਹਾ। ਅਧਿਆਪਕ ਸਾਹਿਬਾਨਾਂ ਦੀਆਂ ਰਹਿੰਦੀਆਂ ਮੰਗਾਂ ਦੇ ਉੱਤੇ ਪਹਿਰੇਦਾਰੀ ਕਰਦਿਆਂ ਚੰਡੀਗੜ੍ਹ ਅਰਲੀ ਮਾਰਨਿੰਗ ਉੱਠ ਕੇ ਗਏ ਤੇ ਜਾ ਕੇ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ। ਉਸ ਉਪਰੰਤ ਜਿਹੜਾ 2364 ਦੇ ਰਿਗਾਰਡਿੰਗ ਬੀਐਡ ਵਾਲਿਆਂ ਨੂੰ ਕੰਸੀਡਰ ਕਰਾਉਣ ਦੇ ਲਈ ਕੁਝ ਕੋਰਟ ਦੇ ਕੰਮ ਸੀਗੇ, ਵਕੀਲ ਸਾਹਿਬ ਨੂੰ ਮਿਲ ਕੇ ਕੁਝ ਦਸਤਾਵੇਜ਼, ਕੁਝ ਕਾਗਜ਼ ਦਿੱਤੇ ਗਏ। ਉਸ ਉਪਰੰਤ ਮਹਿਕਮੇ ਦੇ ਵਿੱਚ ਆਏ ਕੁਝ ਟਾਈਮ ਲਈ, ਮਹਿਕਮੇ ਦੇ ਵਿੱਚੋਂ ਫਿਰ ਸਾਨੂੰ ਜਲਦੀ ਜਲੰਧਰ ਲਈ ਜਾਣਾ ਪਿਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਨਾਲ ਆਪਣੀ ਮੀਟਿੰਗ ਜਲੰਧਰ ਵਿਖੇ ਫਗਵਾੜੇ ਕੱਲ੍ਹ ਹੋਈ ਆ। ਤਾਂ ਉਸ ਮੀਟਿੰਗ ਦੇ ਵਿੱਚ ਸਾਰੇ ਅਫੀਸਰ ਸਾਹਿਬਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਜੀ ਅਤੇ ਹੋਰ ਸਾਰੇ ਜਿਹੜੇ ਪੈਨਲ ਮੀਟਿੰਗ ਦੇ ਵਿੱਚ ਬੈਠਣ ਵਾਲੇ ਸਾਰੇ ਅਧਿਕਾਰੀ ਸ਼ਾਮਲ ਸੀਗੇ, ਜਿਹਦੇ ਵਿੱਚ ਪੇ ਸਕੇਲ ਤੋਂ ਲੈ ਕੇ ਪੋਸਟ ਦੇ ਯੋਗਤਾ ਦੇ ਮੁਤਾਬਕ ਪੋਸਟ ਦਿੱਤੀ ਜਾਵੇ, ਪੇ ਸਕੇਲ ਦਿੱਤਾ ਜਾਵੇ ਤੇ ਹੋਰ ਵੀ ਕਾਫੀ ਜਿਹੜਾ ਮਤਲਬ ਆਪਣਾ ਰਹਿੰਦਾ ਹੈ, ਜਿਵੇਂ CSR rule ਹੋ ਗਏ, ਇਸ ਤੋਂ ਇਲਾਵਾ ਜਿਵੇਂ ਸਾਲਾਨਾ 5% ਇਨਕਰੀਮੈਂਟ ਹੈਗਾ, ਉਹ ਰਹਿੰਦਾ, ਉਹਦੇ ਉੱਤੇ ਕਾਫੀ ਡਿਟੇਲ ਗੱਲਬਾਤ ਹੋਈ। ਤੇ ਸਾਰਿਆਂ ਤੋਂ ਬਾਅਦ ਇਹ ਸਿੱਟਾ ਨਿਕਲਿਆ ਕਿ ਆਪਾਂ ਆਪਦੀ ਮੰਗ ਨੂੰ ਜਦੋਂ ਪੂਰੀ ਤਰੀਕੇ ਨਾਲ ਰੱਖ ਦਿੱਤਾ, ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਕਹਿੰਦੇ ਕਿ 28 ਜੁਲਾਈ ਨੂੰ ਤੁਹਾਡੀ ਅਗਲੀ ਮੀਟਿੰਗ ਹੈ ਜਿਹੜੀ ਉਹ ਚੰਡੀਗੜ੍ਹ ਵਿਖੇ ਰੱਖ ਰਹੇ ਹਾਂ, ਪੈਨਲ ਮੀਟਿੰਗ, ਜਿਹਦੇ ਵਿੱਚ ਕੁਝ ਅਨਾਉਂਸਮੈਂਟਸ ਕਰ ਦਿਆਂਗੇ ਕਿ 5% ਇਨਕਰੀਮੈਂਟ, CSR rule ਤੇ ਇਸ ਤੋਂ ਇਲਾਵਾ ਹੋਰ ਵੀ ਜੇਕਰ ਤੁਹਾਡਾ ਕੋਈ ਜ਼ਿਆਦਾ ਮਤਲਬ ਵੱਡਾ ਵਰਕਲੋਡ ਖਜ਼ਾਨੇ 'ਤੇ ਨਾ ਹੋਵੇ, ਪਰ ਅਸੀਂ ਤੁਹਾਨੂੰ ਸਹੂਲਤ ਦੇ ਸਕੀਏ, ਉਹ ਵੀ ਕਹਿੰਦੇ ਅਸੀਂ ਐਲਾਨ ਕਰ ਦਿਆਂਗੇ। ਤੇ ਕਿਉਂਕਿ ਸਾਲ ਹੋ ਜਾਊਗਾ ਉਦੋਂ ਤੱਕ, ਤੇ ਇਸ ਦਾ ਸ਼ੁਕਰਾਨਾ ਵੀ ਹੋ ਜਾਊਗਾ ਕਿ ਇੱਕ ਸਾਲ ਅਸੀਂ ਮਤਲਬ ਵਧੀਆਂ ਹੋਈਆਂ ਤਨਖਾਹਾਂ ਲਈਆਂ, ਪਲੱਸ ਜਿਹੜਾ ਹੈਗਾ ਅੱਗੇ ਨੈਕਸਟ ਜਿੰਨਾ ਕੁਝ ਉਹ ਕਹਿੰਦੇ ਵੀ ਅਸੀਂ ਸਲਾਹ ਕਰ ਲਾਂਗੇ, ਤੁਸੀਂ ਮੰਗ ਪੱਤਰ ਦੇ ਦਿਓ ਤੇ ਮੰਤਰੀ ਸਾਹਿਬਾਨ ਨਾਲ ਤੇ ਅਫੀਸਰ ਸਾਹਿਬਾਨ ਨਾਲ ਬੈਠ ਕੇ ਅਗਲਾ ਸਕੈਚ ਹੈ ਜਿਹੜਾ ਉਹ ਤਿਆਰ ਕਰ ਲਵਾਂਗੇ ਕਿ ਅਸੀਂ ਤੁਹਾਨੂੰ ਇਸ ਟਾਈਮ ਦੇ ਵਿੱਚ ਪੰਜਾਬ ਦੇ ਖਜ਼ਾਨੇ ਦੇ ਮੁਤਾਬਕ ਕਹਿ ਲਓ ਜਾਂ ਹਾਲਾਤਾਂ ਦੇ ਮੁਤਾਬਕ ਕਹਿ ਲਓ, ਜਿੰਨਾ ਕੁਝ ਦੇ ਸਕੇ ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਸਾਰੇ ਅਧਿਆਪਕ ਸਾਥੀਆਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਕਾਫੀ ਟਾਈਮ ਤੋਂ ਬਾਅਦ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ। ਇਹਦਾ ਕਾਰਨ ਕਾਫੀ ਹੋਣਗੇ, ਕਿਉਂਕਿ ਜਦੋਂ ਮੋਹਾਲੀ ਧਰਨਾ ਚੱਲਦਾ ਸੀ, ਆਪਾਂ ਬੜੇ ਯੂਨਾਈਟ ਹੁੰਦੇ ਸੀਗੇ, ਬੜੇ ਏਕਤਾ ਦੇ ਨਾਲ ਆਪਾਂ ਲੜਾਈ ਲੜਦੇ ਹੁੰਦੇ ਸੀ। ਉਸ ਤੋਂ ਬਾਅਦ ਕਾਫੀ ਤਰ੍ਹਾਂ ਦਾ ਘੜਮੱਸ ਮਚਿਆ, ਬੜੇ ਤਰ੍ਹਾਂ ਦੀਆਂ ਆਪ ਮੁਹੂਰਤ ਦੀਆਂ ਗੱਲਾਂ ਜਿਹੜੀਆਂ ਕਾਫੀ ਲੋਕਾਂ ਨੇ ਕੀਤੀਆਂ, ਲੈਕ ਆਫ ਨੌਲੇਜ ਦੇ ਵਿੱਚ ਕਿਸੇ ਨੂੰ ਭੰਡਿਆ, ਕਿਸੇ ਨੂੰ ਸਲਾਹਿਆ, ਆਪ ਔਖੇ ਹੋਏ, ਪਤਾ ਨਹੀਂ ਕੀ ਕੀ ਕੁਛ।
ਪਰ ਅਖੀਰ ਤੇ ਇਹ ਵੀ ਸਿੱਟਾ ਕੱਢ ਦਿੰਦੇ ਸੀਗੇ ਅਕੇ ਔਲਖ ਹੋਰੀਂ ਅਕੇ ਮੋਹਾਲੀ ਚੰਡੀਗੜ੍ਹ ਵੜਦੇ ਸਮੇਂ ਉਰਲੇ ਪਾਸੇ ਹੀ ਕਿਤੇ ਕੋਈ ਹੱਕ ਜਿਹੜੇ ਪਏ ਹੈਗੇ ਆਪਣੇ, ਤੇ ਉਹ ਹੱਕ ਛੱਡ ਆਉਂਦੇ ਐ। ਤੇ ਉਹਨਾਂ ਲਈ ਆਪਾਂ ਰਾਹ ਪੱਧਰਾ ਰੱਖਿਆ ਸੀ ਵੀ ਤੁਸੀਂ ਉਹ ਹੱਕ ਆ ਜਿਹੜੇ ਉਰਲੇ ਪਾਸੇ ਜੀ ਚੰਡੀਗੜ੍ਹ ਦੇ ਪਏ ਆ, ਉਹ ਚੱਕ ਲਿਆਓ, ਕਿਉਂਕਿ ਰਾਹ ਪੱਧਰਾ ਹੈ ਤੇ ਉਹਨਾਂ ਨੂੰ ਦੇਣਾ ਚਾਹੀਦਾ ਸੀ, ਮੌਕਾ ਦਿੱਤਾ ਹੈ। ਤੇ ਮੈਂ ਇਹ ਅਪੀਲ ਕਰਦਾ ਸਾਰਿਆਂ ਨੂੰ, ਚਾਹੇ ਉਹ EGS, STR, ਚਾਹੇ ਉਹ ਕੋਈ ਕਿਸੇ ਵੀ ਕੈਟਾਗਰੀ ਦਾ, ਕਿਉਂਕਿ ਯੋਗਤਾ ਦੇ ਮੁਤਾਬਕ ਹੱਲ ਵਾਸਤੇ ਆਪਾਂ ਅੱਗੇ ਸਟੈਪ ਚੱਕਾਂਗੇ। ਸੋ ਆਪਾਂ ਯੂਨਿਟੀ ਦੇ ਵਿੱਚ ਕੰਮ ਕਰੀਏ, ਜਿਵੇਂ ਆਪਾਂ ਮੋਹਾਲੀ ਧਰਨੇ ਦੇ ਵਿੱਚ ਯੂਨਾਈਟ ਹੋ ਕੇ ਕੰਮ ਕਰਦੇ ਸੀਗੇ। ਮਾੜੀ ਮਾੜੀ ਗੱਲ ਦੇ ਉੱਤੇ ਵਹਿਮ ਪਾਲ ਲੈਣੇ ਆਪਦੇ ਮਨਾਂ ਦੇ ਵਿੱਚ, ਕਹਿ ਲਓ ਕਿਸੇ ਨੂੰ ਪ੍ਰੇਜ਼ ਕਰਨੀ, ਕਿਸੇ ਦੀ ਨਿੰਦਿਆ ਕਰ ਦੇਣੀ, ਨਾ ਸੋਚਿਆ, ਨਾ ਸਮਝਿਆ, ਨਾ ਕਿਸੇ ਨੂੰ ਜਾਣਦੇ ਹੁੰਦੇ ਆ, ਪਰ ਪਤਾ ਨਹੀਂ ਕੀ ਕੀ ਕੁਝ ਸਾਥੀ ਗਰੁੱਪਾਂ ਦੇ ਵਿੱਚ ਜਾਂ ਇੱਧਰ ਉੱਧਰ ਦੀਆਂ ਗੱਲਾਂ ਬੋਲ ਜਾਂਦੇ ਆ, ਜਦ ਕਿ ਉਹ ਉਹਦੇ ਬਾਰੇ ਚ ਜਾਣਦੇ ਕੁਝ ਵੀ ਨਹੀਂ ਹੁੰਦੇ। ਸੋ ਆਪਾਂ ਯੂਨਾਈਟ ਹੋ ਕੇ ਅਗਲੇ ਸਟੈਪ ਵੱਲ ਨੂੰ ਵਧੀਏ, ਜਿਹਦੀ ਪਲੇਠੀ ਮੀਟਿੰਗ ਹੈ ਜਿਹੜੀ ਕੱਲ੍ਹ ਜਲੰਧਰ ਦੇ ਵਿੱਚ ਕਰ ਆਏ ਆ, ਤੇ ਇਸ ਦੇ ਨਾਲ ਨਾਲ ਸਟੈਪ ਵਾਈਜ਼ ਅੱਗੇ ਜਿਹੜਾ ਹੈਗਾ ਕਦਮ ਦਰ ਕਦਮ ਵਧਦੇ ਰਹਾਂਗੇ। ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ, ਸਟੇਟ ਆਗੂ ਸਾਹਿਬਾਨਾਂ ਨੂੰ ਤੇ ਸਾਰੇ ਬਲਾਕ ਪ੍ਰਧਾਨਾਂ ਨੂੰ, ਸਾਰੇ ਟੀਚਰਸ ਨੂੰ ਇਹ ਅਪੀਲ ਹੈ ਕਿ ਇੱਕ ਕੜੀ ਦੇ ਵਿੱਚ ਹੋ ਕੇ ਇੱਕ ਮੋਰਚੇ ਸੰਭਾਲ ਲਓ, ਤਾਂ ਕਿ ਅਗਲੇ ਕੰਮ ਨੂੰ ਸੁਖਾਵੇਂ ਤਰੀਕੇ ਨਾਲ ਕਰਕੇ ਆਪਾਂ ਬੈਟਰ ਪੋਜੀਸ਼ਨ ਦੇ ਵਿੱਚ ਆ ਸਕੀਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।